ਕੌਡੀ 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 ਕੌਡੀ।
ਤੇ ਮੈਂ ਪਿਛਲੇ ਦਿਨਾਂ ਦੀ ਗੱਲ ਕਰਦਾ ਸੀ ਵੀ ਪਿਛਲੇ ਜਿਹੜਾ ਵੀਕਐਂਡ ਤੇ ਹੋਇਆ ਸ਼ੀਲੂ ਤੇ ਨਾਥ ਦੇ ਤੇ ਵਿੱਚ ਸ਼ਾਕੇ ਦੇ ਵਿਚਕਾਰ ਹੋਇਆ ਨਾ, ਤੇ ਬਹੁਤ ਮੰਦਭਾਗੀ ਘਟਨਾ ਗੀ। ਕਿਸੇ ਨੂੰ ਵੀ ਨਹੀਂ, ਕਬੱਡੀ ਨੂੰ ਪਿਆਰ ਕਰਨ ਵਾਲੇ ਨੂੰ ਕਿਸੇ ਨੂੰ ਵੀ ਨਹੀਂ ਚੰਗਾ ਲੱਗਿਆ। ਤੇ ਵੀ ਮੈਂ ਇਹ ਪਲੇਅਰਾਂ ਦਾ ਵੀ ਕੋਈ ਚੱਕਰ ਨਹੀਂ, ਜੋ ਵੀ ਕੁਝ ਹੋਇਆ ਉਹ ਸੱਤਰ ਫੁੱਟ ਦੇ ਦਾਇਰੇ 'ਚ ਹੋਇਆ। ਤੇ ਮੈਂ ਸਾਰੇ ਦਰਸ਼ਕਾਂ ਨੂੰ, ਕਬੱਡੀ ਨੂੰ ਪਿਆਰ ਕਰਨ ਵਾਲਿਆਂ ਨੂੰ ਕਹਿੰਦਾ ਵੀ ਕਿਸੇ ਨੂੰ ਵੀ ਆਪਾਂ ਕਿਸੇ ਦੇ ਪਰਿਵਾਰ ਨੂੰ ਜਾਂ ਕਿਸੇ ਪਲੇਅਰ ਨੂੰ ਨਾ ਮਾੜਾ ਚੰਗਾ ਕਹੋ। ਤੇ ਇਹ ਇੱਕ ਗੇਮ ਆ, ਉਹ ਪਾਰਟ ਆਫ ਗੇਮ ਸੀ, ਜਿਹੜਾ ਉਹ ਹੋਇਆ ਉਹ ਪਾਰਟ ਆਫ ਲਾਈਫ ਨਹੀਂ ਹੈਗਾ ਨਾ। ਤੇ ਇਹ ਗੇਮ ਤੋਂ ਬਿਨਾਂ ਇੱਕ ਸੈਪਰੇਟ ਲਾਈਫ ਆ, ਪਰਸਨਲ ਲਾਈਫ ਆ। ਆ ਖੜੇ ਆ ਸਾਰੇ ਭਰਾ ਛੋਟੇ ਆ ਮੇਰੇ, ਤੇ ਵੀ ਕੋਈ ਇਦਾਂ ਦੀ ਇਹਨਾਂ ਵਿੱਚ ਕੋਈ ਦਿਲ ਦੇ ਵਿੱਚ ਕੋਈ ਵੀ ਗੱਲਬਾਤ ਨਹੀਂ ਹੈਗੀ ਤੇ ਸਾਰਾ ਸੋਲਡ ਆਊਟ ਆ। ਵੀ ਉਹ ਗੇਮ ਆ ਸਾਡੀ, ਉਹਨੂੰ ਗੇਮ ਨੂੰ ਗੇਮ ਦੇ ਵਿੱਚ ਹੀ ਰੱਖਿਆ ਕਰੋ, ਕਿਉਂਕਿ ਸਾਰਿਆਂ ਦੇ ਪਰਿਵਾਰ ਕਹਿੰਦੇ ਨਾ ਵੀ ਮਾਵਾਂ ਭੈਣਾਂ ਸਾਡੀਆਂ ਵੀ ਸੋਸ਼ਲ ਮੀਡੀਆ ਤੇ ਦੇਖਦੀਆਂ ਨੇ, ਤੇ ਜਦੋਂ ਆਪਾਂ ਕਿਸੇ ਪਲੇਅਰ ਨੂੰ ਮਾੜਾ ਚੰਗਾ ਕਹਿੰਦੇ ਆ ਤੇ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚਦੀ ਆ। ਮੈਂ ਨਹੀਂ ਚਾਹੁੰਦਾ ਵੀ ਕਿਸੇ ਨੂੰ ਮਾੜਾ ਚੰਗਾ ਬੋਲਿਆ ਜਾਵੇ। ਤੇ ਵੀ ਉਹ ਗੇਮ ਦਾ ਪਾਰਟ ਸੀ, ਉਹ ਲੰਘ ਗਿਆ, ਪਰ ਉਸ ਤੋਂ ਬਾਅਦ ਕੁਝ ਵੀ ਨਹੀਂ। ਨਾ ਇਹ ਲੜਾਈ ਸਾਡੇ ਘਰ ਤੱਕ ਜਾਊਗੀ, ਨਾ ਸਾਡੇ ਪਿੰਡ ਤੱਕ ਜਾਊਗੀ। ਇਹ ਜਿਹੜੀ ਸਾਡੀ ਤੀਹ ਸਕਿੰਟ ਦੇ ਤੇ ਇੱਕ ਨੰਬਰ ਦੇ ਲਈ ਲੜਾਈ ਆ, ਉਹ ਗਰਾਊਂਡ ਦੇ ਵਿੱਚ ਹੀ ਆ ਤੇ ਉਹ ਉੱਥੇ ਤੱਕ ਹੀ ਸੀਮਿਤ ਆ, ਉਹ ਅੱਗੇ ਕਿਤੇ ਨਹੀਂ ਜਾ ਰਹੀ। ਤੇ ਵੀ ਨਾ ਹੀ ਇਹਨੂੰ ਆਪਾਂ ਲੈ ਕੇ ਜਾਈਏ, ਹਨਾ। ਮੈਂ ਚਾਹੁੰਦਾ ਵੀ ਪਲੇਅਰਾਂ 'ਚ ਜ਼ਿਆਦਾ ਤੋਂ ਜ਼ਿਆਦਾ ਪਿਆਰ ਬਣਾ ਕੇ ਰੱਖਿਆ ਕਰੋ ਚਾਹਣ ਵਾਲਿਓ, ਤੇ ਵੀ ਤੁਹਾਡੇ ਨਾਲ ਹੀ ਆ ਕਬੱਡੀ। ਜੇ ਤੁਸੀਂ ਚਾਹੁੰਦੇ ਹੋ ਤਾਂ ਅਸੀਂ ਖੇਡਦੇ ਹਾਂ ਤੇ ਤੁਹਾਡੇ ਪਿਆਰ ਨਾਲ ਹੀ ਆ ਸਾਰਾ ਕੁਝ। ਇੰਨਾ ਕਹਿੰਦਾ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਬਹੁਤ ਬਹੁਤ, ਤੇ ਆ ਭਰਾਵਾਂ ਦਾ ਵੀ ਧੰਨਵਾਦ ਕਰਦਾ ਕਿ ਉਹ ਛੋਟੇ ਭਰਾ ਨੇ ਸਾਡੇ ਮੇਰੇ ਨਾਲ ਵੀ ਬਹੁਤ ਵਾਰ ਜ਼ਿੰਦਗੀ 'ਚ ਇਹ ਘਟਨਾ ਹੋਈਆਂ, ਪਰ ਇਹ ਛੋਟੇ ਭਰਾ ਨੇ ਇਹਨਾਂ ਨਾਲ ਪਹਿਲੀ ਪਹਿਲੀ ਦੂਜੀ ਦੂਜੀ ਵਾਰ ਆਏ ਨੇ, ਹੋ ਗਈ ਤੇ ਉਹ ਪਾਰਟ ਆਫ ਗੇਮ ਸੀ। ਵੀ ਇਹਨਾਂ ਦੇ ਦਿਲ 'ਚ ਕੁਝ ਵੀ ਨਹੀਂ ਹੈਗਾ ਇੱਕ ਦੂਜੇ ਲਈ, ਤੇ ਸਾਰੇ ਭਰਾ ਹੀ ਆ ਤੇ ਭਰਾ ਹੀ ਚਾਹੀਦਾ ਭਾਜੀ ਖੂਨ, ਹਨਾ। ਗਰਾਊਂਡ ਦੇ ਵਿੱਚ ਅਸੀਂ ਛੇ ਦਿਨ ਮਿਹਨਤ ਕਰਦੇ ਹਾਂ, ਖੁਰਾਕ ਖਾਂਦੇ ਹਾਂ, ਸੱਤਵੇਂ ਦਿਨ ਅਸੀਂ ਗਰਾਊਂਡ 'ਚ ਆਉਂਦੇ ਹਾਂ। ਖੋਲਣਾ ਵੀ ਚਾਹੀਦਾ, ਪਰ ਕੁਝ ਕੁ ਚੀਜ਼ਾਂ ਦੇ ਦਾਇਰੇ ਹੁੰਦੇ ਆ। ਆਪਾਂ ਦਾਇਰੇ ਤੋਂ ਬਾਹਰ ਆ ਕੇ ਗੇਮ ਨਾ ਖੇਡਿਆ ਕਰੀਏ, ਗੇਮ ਨੂੰ ਉਹ ਦਾਇਰੇ ਦੇ ਵਿੱਚ ਹੀ ਖੇਡੀਏ ਤੇ ਵਧੀਆ ਲੱਗੂਗਾ, ਤੇ ਕੋਈ ਚੱਕਰ ਹੀ ਨਹੀਂ ਹੈਗਾ। ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਸੇ ਤਰ੍ਹਾਂ ਕਬੱਡੀ ਨੂੰ ਪਿਆਰ ਕਰਦੇ ਰਹੋ, ਅੰਟਾਰੀਓ ਕਬੱਡੀ ਫੈਡਰੇਸ਼ਨ ਦਾ ਵੀ ਸਾਥ ਦਿੰਦੇ ਰਹੋ। ਤੇ
ਆਪਾਂ ਦਸ ਦਸ ਸੈਕਿੰਡ ਲਈ ਨਾ ਤੋਂ ਦੁਨੀਆ ਦਾ ਜਿਵੇਂ ਕਹਿੰਦੇ ਵੀ ਐਨ ਪੂਰਾ ਇਸ ਵੇਲੇ ਦਾ ਅ, ਚੋਟੀ ਦਾ ਜਿਹੜਾ ਕਬੱਡੀ ਖਿਡਾਰੀ ਹੈ। ਥੋੜੀ ਬਹੁਤੀ ਹੋ ਜਾਂਦੀ ਜਿੱਦਾਂ ਖੁਸ਼ੀ ਨੇ ਦੱਸਿਆ। ਅ, ਆਪਾਂ ਸਾਰਿਆਂ ਨੇ, ਚਾਹੇ ਨਾਥ ਆ ਚਾਹੇ ਤਾਂ ਤੁਸੀਂ ਆ, ਉਹ ਇੱਕ ਸੀਨੀਅਰ ਪਲੇਅਰ ਦੇ ਨਾਤੇ ਉਹਨੇ ਜਿਵੇਂ ਪੇਰੈਂਟਸ ਹੁੰਦੇ ਆ ਇਦਾਂ ਹੀ ਸਮਝਾਉਣ ਦੀ ਕੋਸ਼ਿਸ਼ ਕੀਤੀ। ਔਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਉਹਦੀ ਰਿਕੁਐਸਟ ਨੂੰ ਮੰਨ ਕੇ ਇਸ ਪਲੇਟਫਾਰਮ ਤੇ ਆ ਕੇ ਇਹ ਮੰਨਿਆ ਸਵੀਕਾਰ ਕੀਤਾ ਵੀ ਸਾਡੇ ਵਿੱਚ ਕੁਝ ਨਹੀਂ, ਐਵੇਂ ਇਸ ਗੱਲ ਨੂੰ ਵਧਾਓ ਨਾ। ਕੀ ਕਹੋਗੇ?
ਬਾਈ ਪਹਿਲਾਂ ਤਾਂ ਰਾਮ ਰਾਮ ਬਾਈ, ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ ਜੋ ਕਬੱਡੀ ਦੇਖੇ। ਤੇ ਬਾਈ ਬਹੁਤ ਬਹੁਤ ਧੰਨਵਾਦ ਕਰਦਾ ਬਾਈ ਖੁਸ਼ੀ ਉਸਤਾਦ ਦਾ। ਮੈਂ ਬਾਈ ਸੀਨੀਅਰ ਪਲੇਅਰ ਹੈਗੇ ਆਪਣੇ, ਬਹੁਤ ਵਧੀਆ ਪਲੇਅਰ ਹੈ ਰਹੇ ਹੈ ਬਾਈ, ਹੁਣ ਵੀ ਹੈਗੇ। ਤੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਉਸਤਾਦ ਭਰਾ ਹੈਗੇ, ਜਿੰਨੇ ਕਬੱਡੀ ਵਾਲੇ ਮਤਲਬ ਖੇਡਦੇ ਹੈਗੇ ਸਾਰੇ ਭਰਾ ਹੈ। ਗਰਾਊਂਡ ਮੈਂ ਹੈਗਾ ਜੋ ਕੁਝ ਹੁੰਦਾ ਹੈ ਗਰਾਊਂਡ ਤੇ ਹੁੰਦਾ ਹੈਗਾ, ਬਾਹਰ ਸਾਰੇ ਭਰਾ ਹੀ ਹੈਗੇ, ਇਕੱਠੇ ਬੈਠਦੇ ਹੈਗੇ, ਮਿਲਦੇ ਜੁਲਦੇ ਹੈਗੇ, ਇਦਾਂ ਦੀ ਕੋਈ ਚੱਕਰ ਨਹੀਂ। ਆਪਣਾ ਭਰਾ ਹੈਗਾ ਵੀ ਕੋਈ ਚੱਕਰ ਨਹੀਂ ਉਸਤਾਦ, ਹੁੰਦੀ ਰਹਿੰਦੀ ਹੈ ਬਾਈ, ਥੋੜੀ ਮੋਟੀ ਹੋ ਗਈ ਗਰਾਊਂਡ ਮੈਂ, ਇੱਡਾ ਦੀ ਕੋਈ ਚੱਕਰ ਨਹੀਂ। ਬਾਕੀ ਬਾਈ ਮੇਰੇ ਪੇ ਗਲਤੀ ਹੋ ਮੈਂ ਸੌਰੀ ਮੰਗੂ ਬਾਈ, ਆਪਣਾ ਭਰਾ ਹੈਗਾ।
ਬਹੁਤ ਬਹੁਤ ਧੰਨਵਾਦ। ਇੱਥੇ ਹੀ ਰਹਿਣਾ ਇੱਕ ਮਿੰਟ। ਆ ਇਹ ਸੀ ਸ਼ੀਲੂ ਅ, ਜਿਹਨੇ ਆਪਣੇ ਮਨ ਦੀਆਂ ਜਿਹੜੀਆਂ ਭਾਵਨਾਵਾਂ ਅ, ਨਾਥ ਦੇ ਪ੍ਰਤੀ ਜਿਹੜੀਆਂ ਸਾਂਝੀਆਂ ਕੀਤੀਆਂ ਸਾਡੇ ਕਬੱਡੀ ਪ੍ਰੇਮੀਆਂ ਦੇ ਨਾਲ। ਹੁਣ ਮੈਂ ਚਾਹੂੰਗਾ ਵੀ ਨਾਥ ਵੀ ਆਪਣੇ ਤੌਰ ਤੇ ਅ, ਜਿਹੜਾ ਜੋ ਵੀ ਤੁਹਾਡੇ ਦਿਲ ਦੇ ਵਿੱਚ ਆ ਉਹ ਸਾਡੇ ਕਬੱਡੀ ਪ੍ਰੇਮੀਆਂ ਦੇ ਨਾਲ, ਕਬੱਡੀ ਜੱਗ ਦੇ ਨਾਲ ਜ਼ਰੂਰ ਸਾਂਝਾ ਕਰੋ।
ਭਾਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰ ਜੋ ਹੋਇਆ ਨਾ ਮੈਨੂੰ ਬਹੁਤ ਬੁਰਾ ਲੱਗਿਆ, ਮੈਨੂੰ ਆਪ ਨੂੰ ਖੁਦ ਨੂੰ ਫੀਲ ਹੁੰਦਾ ਜੋ ਵੀਡੀਓ ਚੱਲਦੀ ਸੀ ਨਾ ਇਦਾਂ। ਹੁਣ ਲੋਕ ਨਾ ਕਮੈਂਟ ਗੰਦੇ ਇਦਾਂ ਕਰਦੇ ਆ ਯਾਰ, ਆਪ ਨੂੰ ਫੀਲ ਬਹੁਤ ਗੰਦਾ ਫੀਲ ਹੁੰਦਾ ਆ। ਪਰ ਅਸੀਂ ਬਾਹਰ ਉਦੋਂ ਹੀ ਸੋਲਵ ਹੋ ਗਈ, ਸਾਡਾ ਬਹੁਤ ਪਿਆਰ ਆ ਬਾਹਰ। ਚਲੋ ਚਲੋ ਅਗਰੈਸਿਵ ਹੋ ਕੇ ਜੋ ਹੋਇਆ ਕਬੱਡੀ 'ਚ ਇਦਾਂ ਹੋਣਾ ਨਹੀਂ ਚਾਹੀਦਾ, ਅਸੀਂ ਆਪਦੀ ਗਲਤੀ ਮੰਨਦੇ ਆ, ਪਰ ਅੱਗੇ ਤੋਂ ਇਦਾਂ ਦੀ ਅਸੀਂ ਸੁਧਾਰ ਕਰਾਂਗੇ। ਤੇ ਬਾਕੀ ਸਾਰਿਆਂ ਦਾ ਧੰਨਵਾਦ ਜੀ। ਹਾਂਜੀ।
ਹਾਂ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।